ਬਾਬਾ ਜੀ, ਸਤਿ ਸ਼੍ਰੀ ਅਕਾਲ।
ਖਾਲਸਾ ਵਾਹਿਗੁਰੂ ਜੀ ਫਤਿਹ ਜੀ।
ਫਤਿਹ ਜੀ। ਬਾਬਾ ਜੀ, ਸਕੂਟਰੀ ਦੀਆਂ ਤੁਹਾਨੂੰ ਬਹੁਤ ਬਹੁਤ ਵਧਾਈਆਂ।
ਹਾਂਜੀ, ਸਾਲ ਵਧਾਈਆਂ ਤੁਹਾਨੂੰ ਵੀ ਜੀ।
ਇਹ ਤੁਹਾਨੂੰ ਪਿੰਡ ਦੇ ਸਹਿਯੋਗ ਨਾਲ ਦਿੱਤੀ ਗਈ ਜਾਂ ਬਾਹਰੋਂ ਦਿੱਤੀ ਦਾਨ ਜੀ?
ਇਹ ਬਾਹਰੋਂ ਕਿਸੇ ਪਰਿਵਾਰ ਨੇ ਦਾਨ ਕੀਤਾ ਜੀ, ਕੈਨੇਡਾ 'ਚ, ਸ਼ਾਇਦ ਕੈਨੇਡਾ 'ਚ ਰਹਿੰਦੇ ਆ ਉਹ। ਮੈਨੂੰ ਵੈਸੇ ਦੱਸਿਆ ਨਹੀਂ ਕਿਸੇ ਨੇ ਵੀ ਕਿਹਨੂੰ ਦਾਨ, ਕਿਸੇ ਨੇ ਦਾਨ ਕੀਤਾ। ਅਤੇ ਕੱਲ੍ਹ 15 ਤਰੀਕ ਨੂੰ ਇਹ ਭੇਟਾ ਕੀਤੀ ਆ ਸਕੂਟਰੀ।
ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਬਾਬਾ ਜੀ ਤੁਹਾਨੂੰ ਸਕੂਟਰ ਦਿੱਤੀ ਹੈ। ਤੁਸੀਂ ਦਿਨ ਰਾਤ 24 ਘੰਟੇ ਅਰਦਾਸਾਂ ਕਰਦੇ ਰਹਿੰਦੇ ਹੋ, ਪਤਾ ਨਹੀਂ ਕਿੰਨਿਆਂ ਕੁ ਨੂੰ ਜਹਾਜ਼ਾਂ 'ਤੇ ਚੜ੍ਹਾਇਆ ਜੀ।
ਹਾਂਜੀ ਹਾਂ, ਹਾਂਜੀ। ਉਹ ਤਾਂ ਜੀ ਚਲੋ ਆਪਣਾ ਤਾਂ ਫਰਜ਼ ਆ ਅਰਦਾਸ ਕਰਨ ਦਾ, ਉਹ ਅਕਾਲ ਪੁਰਖ ਨੇ ਕਰਨਾ ਸਾਰਾ ਫਰਜ਼ ਤਾਂ। ਆਪਣਾ ਤਾਂ ਫਰਜ਼ ਆ ਵੀ ਜਿਹੜੀ ਡਿਊਟੀ ਲਾਈ ਹੈ ਨਗਰ ਨੇ, ਉਹ ਚੱਲ ਨਗਰ ਦੇ ਨਾਲ ਸਹਿਮਤ ਆ, ਅਰਦਾਸਾਂ ਬੇਨਤੀਆਂ ਕਰਦੇ ਹਾਂ ਅਤੇ ਮਹਾਰਾਜ ਉਹਨਾਂ ਦੀ ਅਰਦਾਸ ਬੇਨਤੀ ਸੁਣਦਾ।
ਬਾਬਾ ਜੀ, ਤੁਸੀਂ ਸਾਈਕਲ 'ਤੇ ਕਿੰਨੇ ਕੁ ਟਾਈਮ ਦੇ ਵਿੱਚ ਪਿੰਡ ਦੇ ਵਿੱਚ ਜਿਵੇਂ ਕਿਸੇ ਦੇ ਪ੍ਰੋਗਰਾਮ ਘਰ ਹੁੰਦਾ ਜਾਂਦੇ ਜਾਣ ਆਉਣ ਕਰ ਰਹੇ ਸੀ?
ਇਹ ਤਾਂ ਇੰਨਾ ਤਾਂ ਪੱਕਾ ਪਤਾ ਨਹੀਂ, ਮੇਰਾ ਖਿਆਲ ਵੀ 1992-93 ਤੋਂ ਸਾਈਕਲ 'ਤੇ ਹੀ ਤੁਰ ਰਿਹਾ, ਪਰ ਇੱਕ ਮੈਂ ਹੈ ਹੈਂਡੀਕੈਪਟ, ਇੱਕ ਸਾਈਕਲ 'ਤੇ ਤੁਰਿਆ ਫਿਰਦਾ ਰਹਿੰਦਾ ਜੀ।
ਚਲੋ, ਕਦੇ ਸੋਚਿਆ ਸੀਗਾ ਜੀ ਸਕੂਟਰੀ ਬਾਰੇ?
ਹਾਂ, ਨਾ ਕੋਈ ਯਾਦ ਨਹੀਂ ਸੀ, ਅਕਾਲ ਪੁਰਖ ਆਪ ਹੀ ਕਰਾਉਂਦਾ ਜੀ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਪਰਿਵਾਰ ਦਾ, ਮਹਾਰਾਜ ਚੜ੍ਹਦੀ ਕਲਾ ਰੱਖਣ, ਜਿਨ੍ਹਾਂ ਨੇ ਭੇਟਾ ਦਿੱਤੀ।
ਮੈਂ ਪਿੰਡ ਵੱਲੋਂ ਬਾਬਾ ਜੀ ਲਛਮਣ ਸਿੰਘ ਜੀ ਔਰ ਸਾਰੇ ਸਾਡੇ ਦੇਸ਼ ਵਿਦੇਸ਼ ਵਿੱਚ ਬੈਠੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਡੇ ਪਿੰਡ ਦੀ ਮਾਣ ਵਾਲੀ ਗੱਲ ਆ ਕਿ ਸਾਡੇ ਪਿੰਡ ਦੇ ਹੈੱਡ ਗ੍ਰੰਥੀ ਬਾਬਾ ਲਛਮਣ ਸਿੰਘ ਜੀ ਨੂੰ ਇਹ ਸਕੂਟਰੀ ਭੇਟਾ ਕੀਤੀ ਹੈ। ਮੈਂ ਉਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਪਰਮਾਤਮਾ ਅੱਗੇ ਇਹ ਦੁਆ ਕਰਦਾ ਕਿ ਉਹਨਾਂ ਦੀ ਜਿਸ ਭਾਵਨਾ ਨਾਲ ਇਹ ਸਕੂਟਰੀ ਸਾਡੇ ਪਿੰਡ ਦੇ ਹੈੱਡ ਗ੍ਰੰਥੀ ਬਾਬਾ ਲਛਮਣ ਸਿੰਘ ਜੀ ਨੂੰ ਦਿੱਤੀ ਹੈ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਕਰ ਦਿਓ।